ਸਾਡੀਆਂ ਯੂਨਿਟ ਬਣੇ ਨੇ ਬੀਇੰਗ ਜੁਡੀਸ਼ੀਅਲ ਆਫੀਸਰ ਕਿ ਜਿਹੜੇ ਹੜ੍ਹ ਪ੍ਰਭਾਵਿਤ ਏਰੀਏ ਨੇ, ਉਹਨਾਂ ਦਾ ਮੁਆਇਨਾ ਕਰੋ। ਜਿਹੜੀ ਵੀ ਹੋ ਸਕਦੀ ਹੈਲਪ, ਮੋਨੀਟਰੀ ਹੋ ਗਈ ਜਾਂ ਖਾਣ ਪੀਣ ਦੇ ਰਸਦ ਦੀ ਜਾਂ ਦਵਾਈਆਂ ਦੀ।
ਪੰਜਾਬ ਦੇ ਜੋ ਹਾਲਾਤ ਬਣੇ ਨੇ ਜੀ, ਇਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਤੇ ਬਹੁਤ ਸਾਰੀਆਂ ਅਫਵਾਹਾਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ ਕਿ ਜਾਣ ਕੇ ਕੀਤਾ ਗਿਆ ਜੀ ਪੰਜਾਬ ਨਾਲ ਇੱਦਾਂ ਹੀ, ਇਸ ਨੂੰ ਕਿਸ ਤਰ੍ਹਾਂ? ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana TV ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਨਾਭਾ ਸੈਸ਼ਨ ਕੋਰਟ ਦੇ ਜੱਜ ਵਰਿੰਦਰ ਕੁਮਾਰ ਜੀ ਪਿੰਡ ਚਾਸਵਾਲ ਵਿਖੇ ਪਹੁੰਚੇ ਨੇ, ਜਿੱਥੇ ਉਹਨਾਂ ਨੇ ਚਾਸਵਾਲ ਤੋਂ ਜੋ ਸੁੱਧੇਵਾਲ ਨੂੰ ਰਸਤਾ ਜਾਂਦਾ ਹੈ, ਚੋਏ ਦਾ ਪੁਲ ਆ, ਜੋ ਸਰਹੰਦ ਚੋਆ ਹੈ ਜਾਂ ਸੀਤਲਾ ਨਦੀ ਕਿਹਾ ਜਾਂਦਾ ਹੈ, ਉਸ ਦੇ ਚੋਏ ਦਾ ਜਾਇਜ਼ਾ ਲਿੱਤਾ। ਪਿੰਡ ਦੇ ਵਿੱਚ ਕਿਸੇ ਗਰੀਬ ਦਾ ਮਕਾਨ ਢੱਠ ਗਿਆ ਸੀ ਬਾਰਿਸ਼ ਦੇ ਕਾਰਨ, ਉਸ ਦਾ ਜਾਇਜ਼ਾ ਲਿੱਤਾ ਤੇ ਟੋਭੇ ਦਾ ਵੀ ਜਾਇਜ਼ਾ ਲੈ ਕੇ ਗਏ ਨੇ। ਕੀ ਕੀ ਅੱਗੇ ਕੰਮ ਕੀਤੇ ਜਾਂਦੇ ਨੇ, ਕੀ ਆ ਸਾਰੀ ਗੱਲ ਜੱਜ ਸਾਹਿਬ ਨਾਲ ਵੀ ਗੱਲ ਕਰਾਂਗੇ, ਪਿੰਡ ਦੇ ਸਰਪੰਚ ਸਾਹਿਬ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ, ਕਿਸ ਤਰ੍ਹਾਂ ਦੇਖਦੇ ਨੇ ਇਹ ਸਾਰੇ ਸਿਸਟਮ ਨੂੰ। ਹਾਂਜੀ ਸਰਪੰਚ ਸਾਹਿਬ, ਕੀ ਨਾਮ ਹੈ ਜੀ?
ਸੁਖਜਿੰਦਰ ਸਿੰਘ ਜੀ।
ਸੁਖਜਿੰਦਰ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ, ਜੱਜ ਸਾਹਿਬ ਪਹੁੰਚੇ ਨੇ ਜੀ, ਜਾਇਜ਼ਾ ਲਿੱਤਾ ਜੀ?
ਦੇਖੋ ਜੀ, ਗੱਲ ਇਹ ਹੈ, ਜਿਹੜਾ ਮੇਨ ਪੁਲ ਆ ਜੀ ਸੁੱਧੇਵਾਲ ਸੜਕ ਤੇ, ਚਾਸਵਾਲ ਸੁੱਧੇਵਾਲ ਤੇ ਅੱਗੇ 20-25 ਪਿੰਡਾਂ ਨੂੰ ਪੁਲ ਉਹ ਲੱਗਦਾ। ਉਹਦੇ ਦੀ ਆਵਾਜਾਈ ਜਮਾਂ ਹੀ ਠੱਪ ਹੋ ਜਾਂਦੀ ਜਦੋਂ ਵੀ ਬਾਰਿਸ਼ ਹੁੰਦੀ ਆ।
ਜੀ।
ਉਹਦੇ ਤੇ ਬੇਲੀ ਵੀ ਫਸਦੀ ਆ, ਉਹਦੇ ਤੇ ਚਲੋ ਬੰਦੇ ਗਿਰਦੇ ਵੀ ਨੇ, ਦੁਰਘਟਨਾ ਵੀ ਹੁੰਦੀਆਂ ਨੇ, ਬੰਦੇ ਮਰਨ ਤੱਕ ਵੀ ਨੌਬਤ ਆਉਂਦੀ ਆ। ਇੱਕ ਤਾਂ ਸਾਡੀ ਸਾਰੇ ਪਿੰਡਾਂ ਦੀ, ਮਗਰਲਿਆਂ ਵੀ 20-25 ਪਿੰਡਾਂ ਦੀ, ਸਾਡੇ ਪਿੰਡਾਂ ਦੀ ਇਹੀ ਡਿਮਾਂਡ ਆ ਵੀ ਉਹ ਪੁਲ ਆ ਜਿਹੜਾ ਮਤਲਬ ਕਿ ਜਿਵੇਂ ਭਾਦਸੋਂ ਪੁਲ ਲੱਗਿਆ ਉੱਚਾ ਕਰਕੇ, ਭੜੋਲੀਆਂ ਵਾਲਾ ਨਾ ਹੋਵੇ, ਦੂਜੇ ਲੋਟ ਵਧੀਆ ਤਰੀਕੇ ਨਾਲ ਪੁਲ ਲੱਗੇ ਉੱਚਾ ਕਰਕੇ।
ਜੀ।
ਤੇ ਬਾਕੀ ਜੱਜ ਸਾਹਿਬ ਆਏ ਨੇ, ਉਹਨਾਂ ਨੇ ਸਾਨੂੰ ਭਰੋਸਾ ਵੀ ਦਵਾਇਆ ਵੀ ਆਉਣ ਵਾਲੇ ਸਮੇਂ 'ਚ ਤੁਹਾਡਾ ਉਹ ਹੱਲ ਕਰਵਾ ਦਿੱਤਾ ਜਾਊਗਾ।
ਜੀ।
ਦੂਜੇ ਨੰਬਰ 'ਤੇ ਜਿਹੜਾ ਸਾਡੇ ਟੋਭੇ ਦੀ ਸਮੱਸਿਆ ਲਾ ਲਓ ਜਾਂ ਕੋਈ ਹੋਰ ਸਮੱਸਿਆ ਲਾ ਲਓ, ਇਹ ਪੰਚਾਇਤ ਕੋਲ, ਸਾਡੇ ਪੰਚਾਇਤ ਕੋਲ, ਮੈਂ ਸਾਬਕਾ ਸਰਪੰਚ ਹਾਂ, ਇਹ ਮੌਜੂਦਾ ਸਰਪੰਚ ਸਾਹਿਬ ਨੇ।
ਜੀ।
ਸਾਨੂੰ ਕੀ ਪ੍ਰੋਬਲਮ ਆਉਂਦੀ ਹੈ ਚਾਸਵਾਲ ਦੇ ਵਿੱਚ, ਸਾਡੇ ਕੋਲ ਨਿੱਜੀ ਫੰਡ ਕੋਈ ਨਹੀਂ ਹੈਗਾ, ਨਾ ਕੋਈ ਸ਼ਾਮਲਾਟ ਵਗੈਰਾ, ਨਾ ਕੋਈ ਹੋਰ। ਸਾਨੂੰ ਕੋਈ ਫੰਡ ਮਿਲੇ ਵੀ ਇਹਦੀ ਸਾਫ਼ ਸਫਾਈ ਹੋਵੇ ਜਾਂ ਫਿਰ ਪਾਈਪ ਲਾਈਨ ਦੀ ਕੋਈ ਸਾਫ਼ ਸਫਾਈ ਹੋਵੇ, ਹੌਦੀਆਂ ਦੀ ਸਫਾਈ ਹੋਵੇ, ਵੀ ਪਾਣੀ ਚੱਲਦਾ ਰਹੇ। ਸਾਡੇ ਕੋਲ ਕੋਈ ਆਪਦਾ ਕੋਈ ਫੰਡ, ਕੋਈ ਸ਼ਾਮਲਾਟ ਜ਼ਮੀਨ ਜਾਂ ਕੋਈ ਹੋਰ ਜਗ੍ਹਾ, ਕੋਈ ਦੁਕਾਨਾਂ ਦਾ ਕੁਛ ਵੀ, ਕਿਸੇ ਵੀ ਤਰ੍ਹਾਂ ਦਾ ਸਾਡੇ ਕੋਲ ਕੋਈ ਫੰਡ ਨਹੀਂ ਹੈਗਾ। ਉਹਦੇ ਕਰਕੇ ਸਾਨੂੰ ਇਹ ਪ੍ਰੋਬਲਮ ਆਉਂਦੀ ਆ।
ਜੀ। ਹਾਂਜੀ ਸਰਪੰਚ ਸਾਹਿਬ, ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖਦੇ ਹੋ ਜੀ ਪੰਜਾਬ ਦੇ ਹਾਲਾਤਾਂ ਨੂੰ, ਤੇ ਸੈਸ਼ਨ ਕੋਰਟ ਦੇ ਜੱਜ ਸਾਹਿਬ ਵੀ ਇੱਥੇ ਪਹੁੰਚੇ ਨੇ?
ਹਾਂਜੀ, ਜੱਜ ਸਾਹਿਬ ਆਪਣੀ ਟੀਮ ਨਾਲ ਨਾਭੇ ਤੋਂ ਪਹੁੰਚੇ ਚਾਸਵਾਲ ਪਿੰਡ। ਅਸੀਂ ਜੀ ਆਇਆਂ ਆਖਦੇ ਹਾਂ। ਉਹਨਾਂ ਨੇ ਜਾਇਜ਼ਾ ਲਿਆ ਗੰਦੇ ਪਾਣੀ ਦਾ, ਬਰਸਾਤੀ ਪਾਣੀ ਦਾ, ਸੁੱਧੇਵਾਲ ਰੋਡ ਤੇ ਜੋ ਪੁਲ ਬਣਿਆ ਹੈ, ਜਿੱਥੇ ਆ ਕੇ ਬੇਲੀ ਫਸ ਜਾਂਦੀ ਹੈ, ਉਹ ਬੇਲੀ ਬਾਰੇ ਉਹਨਾਂ ਨੂੰ ਜਾਣੂ ਕਰਵਾਇਆ ਅਸੀਂ ਨੇ ਵੀ ਜੇ ਇਹ ਪੁਲ ਉੱਚਾ ਚੱਕ ਕੇ ਲੱਗ ਜਵੇ, ਘੱਟੋ ਘੱਟ 15-20 ਪਿੰਡਾਂ ਦਾ ਨਿਕਾਸ ਹੈ, ਉਹਨਾਂ ਨੂੰ ਆਉਣਾ ਜਾਣਾ ਥੋੜ੍ਹਾ ਸੌਖਾ ਹੋ ਜਾਵੇ। ਜਦੋਂ ਚੋਆ ਚੜ੍ਹ ਜਾਂਦਾ ਹੈ, ਉਹ ਪਿੰਡਾਂ ਦਾ ਫਿਰ ਇੱਧਰੋਂ ਉਹਨਾਂ ਨਾਲ ਸੰਬੰਧ ਟੁੱਟ ਜਾਂਦਾ ਹੈ। ਉਹ ਕਿਤੇ ਆਸੇ-ਪਾਸੇ ਦੀ ਦੂਰ ਦੁਰਾਡੇ ਦੀ ਆਪਣੇ ਆਪਣੇ ਘਰਾਂ ਨੂੰ ਪਹੁੰਚਦੇ ਨੇ।
ਤੇ ਪਿੰਡ ਦੇ ਵਿੱਚ ਵੀ ਪਹੁੰਚੇ ਨੇ ਜੀ, ਕਿਸੇ ਦੇ ਘਰ ਵੀ ਗਏ?
ਹਾਂਜੀ, ਪਿੰਡ ਇੱਕ ਗਰੀਬ ਪਰਿਵਾਰ ਦਾ ਮਕਾਨ ਗਿਰ ਗਿਆ, ਉਹਨਾਂ ਦਾ ਵੀ ਜਾਇਜ਼ਾ ਲਿਆ ਤੇ ਉਸ ਤੋਂ ਬਾਅਦ ਸਾਡੇ ਪਿੰਡ ਬਰਸਾਤੀ ਪਾਣੀ ਕਈ ਪਿੰਡਾਂ ਦਾ ਇਕੱਠਾ ਹੁੰਦਾ ਟੋਭੇ ਦੇ ਵਿੱਚ।
ਜੀ।
ਉਹ ਬਰਸਾਤੀ ਪਾਣੀ ਫਿਰ ਹੌਲੀ ਹੌਲੀ ਕਰਕੇ ਸੀਵਰੇਜ ਦੇ ਵਿੱਚ ਦੀ ਡਰੇਨ ਵਿੱਚ ਜਾਂਦਾ ਹੈ। ਉਹ ਜਿਹੜੀ ਸੀਵਰੇਜ ਹੈ ਥੋੜ੍ਹੀ ਜਿਹੀ ਪਤਲੀ ਹੋਣ ਕਰਕੇ, ਘੱਟ ਹੋਣ ਕਰਕੇ ਤਾਂ ਪਾਣੀ ਬਹੁਤ ਹੌਲੀ ਹੌਲੀ ਨਿਕਲਦਾ, ਇੰਨੇ ਨੂੰ ਪਾਣੀ ਪਿੰਡਾਂ 'ਚ ਚੜ੍ਹ ਜਾਂਦਾ ਹੈ। ਇਸ ਕਰਕੇ ਅਸੀਂ ਮੰਗ ਕੀਤੀ ਹੈ ਵੀ ਜਾਂ ਇਹ ਡਬਲ ਕੀਤੀ ਜਾਵੇ, ਨਹੀਂ ਵੱਡੀ ਕੀਤੀ ਜਾਵੇ।
ਜੀ।
ਜੀ।
ਜੀ, ਸੋ
ਨਾਲ ਨਾਲ ਸੀਵਰੇਜ ਪਾਈ ਜਾਵੇ ਜੀ ਇੱਕ ਹੋਰ।
ਜੀ।
ਉਸ ਦੀ ਲਿਖ ਕੇ ਦਿੱਤਾ।
ਜਿਹੜੀ, ਹਾਂਜੀ।
ਸੈਸ਼ਨ ਕੋਰਟ ਦੇ ਜੱਜ ਸਾਹਿਬ ਨਾਭਾ ਤੋਂ ਪਹੁੰਚੇ ਨੇ। ਸੋ ਪਿੰਡ ਦੇ ਪਤਵੰਤੇ ਸੱਜਣਾਂ ਨਾਲ ਗੱਲ ਕੀਤੀ ਹੈ। ਜੱਜ ਸਾਹਿਬ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਅੱਜ ਦਾ ਜਿਹੜਾ ਜਾਇਜ਼ਾ ਲਿੱਤਾ ਗਿਆ ਜੀ, ਤੁਸੀਂ ਆਏ ਹੋ, ਕਿਸ ਤਰ੍ਹਾਂ ਦੇਖਦੇ ਹੋ ਜੀ, ਕੀ ਮੁੱਖ ਕਾਰਨ ਸੀ?
ਮਾਨਯੋਗ ਲੀਗਲ ਸਰਵਿਸ ਅਥਾਰਟੀ ਦੇ ਆਦੇਸ਼ਾਂ ਦੇ ਮੁਤਾਬਕ ਸਾਡੀਆਂ ਯੂਨਿਟ ਬਣੇ ਨੇ ਬੀਇੰਗ ਜੁਡੀਸ਼ੀਅਲ ਆਫੀਸਰ ਕਿ ਜਿਹੜੇ ਹੜ੍ਹ ਪ੍ਰਭਾਵਿਤ ਏਰੀਏ ਨੇ ਉਹਨਾਂ ਦਾ ਮੁਆਇਨਾ ਕਰੋ, ਕਿਉਂਕਿ ਲੀਗਲ ਸਰਵਿਸ ਅਥਾਰਟੀ ਨੇ ਆਪਣੇ ਹੀ ਫੰਡ ਰੇਜ਼ ਕੀਤੇ ਨੇ ਤੇ ਉਹ ਜਿਹੜੀ ਵੀ ਹੋ ਸਕਦੀ ਹੈਲਪ, ਮੋਨੀਟਰੀ ਹੋ ਗਈ ਜਾਂ ਖਾਣ ਪੀਣ ਦੇ ਰਸਦ ਦੀ ਜਾਂ ਦਵਾਈਆਂ ਦੀ। ਅੱਜ ਅਸੀਂ ਸਿਰਫ ਇਸ ਨੂੰ ਚੈੱਕ ਕਰਨ ਆਏ ਹਾਂ ਵੀ ਕਿੰਨਾ ਇੰਪੈਕਟ ਹੈਗਾ ਹੜ੍ਹਾਂ ਦਾ ਤੇ ਕਿੰਨਾ ਕੁ ਕਿੱਥੇ ਕੀ ਲੋੜ ਹੈਗੀ ਆ। ਫਿਰ ਅਸੀਂ ਅਸੈਸ ਕਰਾਂਗੇ ਜਿੱਥੇ ਵੀ ਕੋਈ ਲੋੜ ਹੈਗੀ ਆ, ਜਿੱਥੇ ਕੋਈ ਖਾਣ ਪੀਣ ਦੀ ਲੋੜ ਆ ਜਾਂ ਜਿੱਥੇ ਮੋਨੀਟਰੀ ਹੈਲਪ ਦੀ ਲੋੜ ਆ ਜਾਂ ਜਿੱਥੇ ਐਡਮਿਨਿਸਟ੍ਰੇਟਿਵ ਅਥਾਰਟੀ ਨਾਲ ਕੋਆਰਡੀਨੇਟ ਕਰਕੇ ਕੋਈ ਕੰਮ ਕਰਨ ਦੀ ਲੋੜ ਆ। ਜਿੱਦਾਂ ਹੁਣ ਲਾਈਕ ਇਹ ਜਿਹੜਾ ਪਿੰਡ ਦਾ ਇਹ ਟੋਭਾ ਹੈਗਾ, ਇਹਦੀ ਸਫਾਈ ਨਹੀਂ ਹੋਈ ਬਹੁਤ ਦੇਰ ਤੋਂ ਤੇ because ਇਹਦੇ 'ਚ ਪਾਣੀ ਫਿਰ ਸਟੈਗਨੇਟ ਹੋ ਕੇ ਸਾਰੇ ਪਿੰਡ 'ਚ ਭਰਦਾ ਜਦੋਂ ਪਿੱਛੋਂ ਆਵੇ। ਹੁਣ ਮੀਂਹ ਦੇ ਆਸਾਰ ਹੈਗੇ ਨੇ 4-5 ਦਿਨ ਹਲੇ, ਫਿਰ ਅਸੀਂ ਐਡਮਿਨਿਸਟ੍ਰੇਟਿਵ ਅਥਾਰਟੀ ਨਾਲ ਕੋਆਰਡੀਨੇਟ ਕਰਕੇ ਕੋਸ਼ਿਸ਼ ਕਰਦੇ ਹਾਂ ਕਿ ਇਹਨੂੰ ਸਾਫ਼ ਕਰਾਇਆ ਜਾਵੇ ਤੇ ਅੱਗੇ ਜਿਹੜਾ ਵੀ ਬਣਦਾ ਹੈਗਾ ਉਹ ਕਰੀ, ਜੋ ਵੀ ਵੈਲਫੇਅਰ ਦੇ ਹੋ ਸਕਦਾ ਪਿੰਡ ਦਾ ਉਹ ਕਰਵਾਈਏ, ਕਿਉਂਕਿ ਇਹ ਜਿਹੜੀ ਤਰਾਸਦੀ ਆ, ਜਿਹੜਾ ਮੌਕਾ ਹੈ, ਸਾਡੇ ਸਾਰਿਆਂ ਲਈ ਭਾਰੀ ਹੈ ਕਿ ਸਾਨੂੰ ਸਾਰਿਆਂ ਨੂੰ ਐਫਰਟ ਕਰਨ ਦੀ ਲੋੜ ਹੈਗੀ ਆ, ਕਿਉਂਕਿ ਇਹ ਜਿਹੜਾ ਹੁਣ ਪੰਜਾਬੀਅਤ ਬਣੀ ਹੋਈ ਇਸ ਕਰਕੇ ਹੈਗੀ ਆ ਕਿਉਂਕਿ ਆਪਾਂ ਨੂੰ ਆਪ ਆਪ ਹੀ ਹੈਲਪ ਕਰਨੀ ਪਊਗੀ ਸਾਰਿਆਂ ਨੂੰ। ਇਸ ਕਰਕੇ ਅਸੀਂ ਇੱਥੇ ਪਹੁੰਚ ਕੀਤੀ ਆ, ਦੇਖਿਆ, ਅਸੈਸ ਕੀਤਾ। ਹੁਣ ਅੱਗੇ ਤੋਂ ਦੇਖਾਂਗੇ ਵੀ ਜਿੱਥੇ ਕੀ ਲੋੜ ਆ, ਜਿਹੜਾ ਐਡਮਿਨਿਸਟ੍ਰੇਸ਼ਨ ਨਾਲ ਗੱਲ ਕਰਕੇ ਉਹ ਕਰਾਵਾਂਗੇ। ਜਿੱਥੇ ਹੈਲਪ ਦੀ ਲੋੜ ਹੈਗੀ ਆ, ਇਹਨਾਂ ਨੂੰ ਰਸਦ ਦੀ ਲੋੜ ਆ ਜਾਂ ਦਵਾਈਆਂ ਦੀ, ਉਹ ਫਿਰ ਅਸੀਂ ਪ੍ਰੋਵਾਈਡ ਕਰਾਵਾਂਗੇ।
ਜੀ। ਪੰਜਾਬ ਦੇ ਜੋ ਹਾਲਾਤ ਬਣੇ ਨੇ ਜੀ, ਇਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਤੇ ਬਹੁਤ ਸਾਰੀਆਂ ਅਫਵਾਹਾਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ ਕਿ ਜਾਣ ਕੇ ਕੀਤਾ ਗਿਆ ਜੀ ਪੰਜਾਬ ਨਾਲ ਇਦਾਂ ਹੀ, ਇਸ ਨੂੰ ਕਿਸ ਤਰ੍ਹਾਂ?
ਨਹੀਂ ਨਹੀਂ, ਅਸੀਂ ਦੇਖੋ ਪੋਲੀਟੀਕਲੀ ਸਾਡਾ ਕੋਈ ਕਨੈਕਸ਼ਨ ਨਹੀਂ ਹੈਗਾ ਨਾ ਅਸੀਂ ਉਸ ਪਾਰਟ ਤੇ ਜਾਵਾਂਗੇ, ਕਿਉਂਕਿ ਸਾਡਾ ਤਾਂ ਸਿਰਫ ਇਹੀ ਹੈਗਾ ਕਿ ਹਿਊਮੈਨਿਟੀ ਦੇ ਤੌਰ ਤੇ ਕਿ ਕਿਉਂਕਿ ਸਾਡਾ ਵਰਕ ਹੀ ਨਹੀਂ ਹੈਗਾ ਪੋਲੀਟੀਕਲ ਵਾਲੇ ਪਾਸੇ ਅਸੀਂ ਜਾਈਏ, ਕਿਉਂਕਿ ਸਾਡਾ ਤਾਂ ਕੰਮ ਹੈਗਾ ਆਪਣਾ ਸਾਡਾ ਕੰਮ ਦਾ ਅਲੱਗ ਹੀ ਸਫੀਅਰ ਹੈ, ਅਸੀਂ ਪੋਲੀਟੀਕਲ ਵਾਲੇ ਪਾਸੇ ਨਹੀਂ ਜਾਂਦੇ।
ਜੀ।
ਸਾਡਾ ਬੇਸਿਕ ਕੰਸਰਨ ਤਾਂ ਇਹੀ ਹੈਗਾ ਵੀ ਜੇ ਲੋਕਾਂ 'ਚ ਮੁਸੀਬਤ ਹੈ ਤਾਂ ਉਹਨਾਂ ਦੀ ਹੈਲਪ ਕਰੀਏ, ਕਿਉਂਕਿ ਇਹੀ ਟਾਈਮ ਹੈਗਾ ਆਪਣੇ ਲੋਕਾਂ ਨਾਲ ਖੜਨ ਦਾ।
ਜੀ।
ਹਾਂ, ਬਸ।
ਤੇ ਲੋਕਾਂ ਨੂੰ ਕੀ ਮੈਸੇਜ ਦਵੇਂਗੇ ਹੋ ਜੀ, ਜੋ ਅਫਵਾਹਾਂ ਬਹੁਤ ਆ ਰਹੀਆਂ ਨੇ ਜਾਂ ਕਿਸੇ ਦੀ ਮਦਦ ਕਰ ਸਕਦੇ ਨੇ, ਕਿਸ ਤਰ੍ਹਾਂ
ਲੋਕਾਂ ਲਈ ਤਾਂ ਇਹੀ ਹੈਗਾ ਸੰਦੇਸ਼ ਕਿ ਦੇਖੋ, ਇਹ ਟਾਈਮ ਨਾ ਤਾਂ ਪਾਰਟੀ ਫੈਕਸ਼ਨ ਦਾ ਹੈਗਾ, ਨਾ ਕਿਸੇ ਨਾਲ ਐਨੀਮਿਟੀ ਦਾ ਹੈਗਾ। ਇਹ ਤਾਂ ਟਾਈਮ ਹੈ ਕਿ ਜੇ ਆਪਾਂ ਇਕੱਠੇ ਹੋ ਕੇ ਆਪਣੀ ਕਰਾਂਗੇ ਤਾਂ ਇਸ ਨੂੰ ਜਿਹੜੀ ਇਹ ਮੁਸੀਬਤ ਆਈ ਹੈ ਉਹਨੂੰ ਚੰਗੇ ਢੰਗ ਨਾਲ ਕਰ ਲਾਂਗੇ, ਲੰਘ ਲਗਾ ਲਾਂਗੇ। ਨਹੀਂ ਤਾਂ ਫਿਰ ਦੇਖੋ, ਜੇ ਇਕੱਲੇ ਇਕੱਲੇ ਹੋ ਕੇ ਚੱਲਾਂਗੇ ਫਿਰ ਸਾਰਿਆਂ ਲਈ ਔਖਾ ਹੀ ਹੈਗਾ।
ਜੀ ਜੀ, ਧੰਨਵਾਦ।
ਠੀਕ ਹੈ।